ਪਿਛਲੇ ਦਿਨੀ ਰਾਵੀ ਦਰਿਆ ਦੇ ਵਿੱਚ ਆਏ ਹੜ੍ਹ ਤੋਂ ਬਾਅਦ ਜਿੱਥੇ ਕਿ ਹੁਣ ਪਾਣੀ ਚਾਹੇ ਥੋੜਾ ਘੱਟ ਹੋਇਆ ਹੈ, ਪਰ ਇਸ ਨੂੰ ਹੋਰ ਮਾਰ ਨਾ ਵੱਜੇ ਜਿਹੜੇ ਦੇ ਕਿਨਾਰੇ ਆ, ਉਸ ਨੂੰ ਬਚਾਉਣ ਦੇ ਲਈ ਸਥਾਨਕ ਲੋਕਾਂ ਵੱਲੋਂ ਅਤੇ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਜਿਹੜਾ ਹੈ ਉੱਥੇ ਪ੍ਰੋਟੈਕਸ਼ਨ ਵਰਕ ਸ਼ੁਰੂ ਕਰ ਦਿੱਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਲੋਕਲ ਲੋਕ ਜਿਹੜੇ ਹਨ ਉਹ ਘਰੋਂ ਬਾਹਰ ਨਿਕਲ ਕੇ ਰਾਵੀ ਦਰਿਆ ਦੇ ਕੰਢੇ ਜਿਹੜਾ ਹੈ ਬੋਰੀਆਂ ਭਰ ਕੇ ਲਗਾ ਰਹੇ ਹਨ, ਤਾਂ ਕਿ ਕਿਸੇ ਤਰ੍ਹਾਂ ਦਾ ਜਿਹੜਾ ਪਾਣੀ ਜੇ ਫਿਰ ਵਾਧਾ ਹੈ ਜਾਂ ਬਾਰਿਸ਼ ਫਿਰ ਜ਼ਿਆਦਾ ਹੁੰਦੀ ਹੈ ਤਾਂ ਕਿਸੇ ਤਰ੍ਹਾਂ ਦਾ ਫਿਰ ਨੁਕਸਾਨ ਨਾ ਹੋ ਸਕੇ।
ਹਾਲਾਤ ਬਹੁਤ ਮਾੜੇ ਜੀ ਕਸਰੌਰ ਦੇ ਮਾਰੇ ਜੀ, ਤੇ ਸਾਡੇ ਪਿੰਡ ਕਾਫੀ ਬੜੇ ਪਿੰਡ ਰੁੜ ਗਏ ਜੀ ਪਾਣੀ ਕਾਰਨ। ਬਹੁਤ ਪਾਣੀ ਆਇਆ ਜੀ, ਅਸੀਂ ਅਠਾਸੀ ਤੋਂ ਤੇ ਵੱਧ ਪਾਣੀ ਆ ਚੁੱਕਿਆ ਜੀ।
ਤੇ ਹੁਣ ਮੌਕੇ ਤੇ ਕਿੱਦਾਂ ਦੇ ਹਾਲਾਤ?
ਹਾਲਾਤ ਹੁਣ ਇਹ ਬੰਨ ਬੁੰਨ ਵੱਜਦੇ ਪਏ ਆ ਮਾੜਾ ਮੋਟਾ, ਇਹਦਾ ਰੋਕ ਰਾਕ ਕਰਦੇ ਪਏ ਆ, ਇਹਦਾ ਸਾਰਾ ਠੀਕ ਹੋ ਜਾਏ, ਮਾੜਾ ਮੋਟਾ ਹੋ ਜਾਏ।
ਦੇਖੋ ਜੀ, ਪਾਣੀ ਦੇ ਲੈਵਲ ਅੱਜ ਇੱਕ ਲੱਖ ਤੇ ਕੋਈ ਤਰਤਾਲੀ ਛਿਆਲੀ ਹਜ਼ਾਰ ਹੈਗਾ ਇੱਥੇ ਆਪਣੇ ਮਕੋਲੀਆਂ ਦੇ ਕੋਲ, ਤੇ ਬਾਕੀ ਸਾਡੇ ਪ੍ਰੋਟੈਕਸ਼ਨ ਵਰਕ ਈਸੀ ਬੈਗ ਦਾ ਭਰ ਕੇ ਤੇ ਵਾਇਰ ਦੇ ਵਿੱਚ ਤੇ ਪਾ ਰਹੇ ਹਾਂ ਜੀ, ਤੇ ਤਾਂ ਜੋ ਲੈਂਡ ਇਰੋਜ਼ਨ ਨਾ ਹੋ ਸਕੇ ਤੇ ਉਹ ਅੱਗੇ ਸੜਕ ਹੈ ਜੇ ਵੀ ਉਹਨੂੰ ਸੜਕ ਨੂੰ ਟੱਚ ਕਰਕੇ ਡੈਮੇਜ ਨਾ ਕਰ ਦੇ। ਉਹਦੇ ਲਈ ਪ੍ਰੋਟੈਕਸ਼ਨ ਵਰਕ ਦਾ ਕੰਮ ਉੱਥੋਂ ਲੈ ਕੇ ਦੋ ਤਿੰਨ ਜਗ੍ਹਾ ਤੇ ਚੱਲ ਰਿਹਾ, ਜਦੋਂ ਆਪਣੇ ਲੋਕਲ ਪਬਲਿਕ ਵੀ ਲਾਈ ਹੈ ਇਹਦੇ ਵਾਸਤੇ, ਤਾਂ ਆਪਣੇ ਠੇਕੇਦਾਰ ਦਾ ਕੰਮ ਕਰਵਾਇਆ ਜਾ ਰਿਹਾ। ਬਾਕੀ ਲੋਕਾਂ ਦਾ ਸਹਿਯੋਗ ਵੀ ਬਹੁਤ ਹੈਗਾ ਵਾ ਇੱਥੇ, ਤੇ ਉਸ ਲਈ ਇਹ ਕੰਮ ਕੀਤਾ ਜਾ ਰਿਹਾ।
ਦੇਖੋ, ਸੈਂਟਰਲ ਤੋਂ ਜਿਹੜੀ ਟੀਮ ਆਈ ਹੈਗੀ ਹੈ ਤੇ ਉਹਨਾਂ ਨੂੰ ਅਸੀਂ ਅੱਜ ਜਿੱਥੇ ਵੀ ਪਠਾਨਕੋਟ ਦੇ ਵਿੱਚ ਹੜ੍ਹਾਂ ਕਾਰਨ ਇਨਫਰਾਸਟ੍ਰਕਚਰ ਦਾ ਡੈਮੇਜ ਹੋਇਆ ਹੈ, ਭਾਵੇਂ ਉਹ ਬੰਨ੍ਹ ਟੁੱਟਿਆ ਹੋਵੇ, ਕੋਈ ਸੜਕ ਟੁੱਟੀ ਹੋਵੇ ਜਾਂ ਹੋਰ ਤਰ੍ਹਾਂ ਦੇ ਜਿਹੜੇ ਡੈਮੇਜਸ ਨੇ, ਉਹ ਸਾਰੇ ਉਹਨਾਂ ਪੁਆਇੰਟਾਂ ਤੇ ਅਸੀਂ ਉਹਨਾਂ ਨੂੰ ਲੈ ਕੇ ਜਾ ਰਹੇ ਹਾਂ। ਦੇਖੋ, ਜਿਹੜਾ ਪ੍ਰੋਟੈਕਸ਼ਨ ਵਾਲ ਦਾ ਹੈਗਾ ਉਹ ਤਿੰਨ ਚਾਰ ਪੁਆਇੰਟ ਨੇ ਫਿਲਹਾਲ ਇੱਥੇ ਜਿੱਥੇ ਚੱਲਦਾ ਪਿਆ ਹੈ ਸਰ, ਤੇ ਉੱਥੇ ਵੀ ਅੱਗੇ ਵੀ ਅਸੀਂ ਅਸੈਸ ਕਰ ਰਹੇ ਹਾਂ ਕਿ ਹੋਰ ਵੀ ਕਿਤੇ ਖਤਰਾ ਹੈਗਾ ਕਿ ਨਹੀਂ। ਇਹ ਜਿਹੜੇ ਪੁਆਇੰਟ ਸੀਗੇ, ਜਿਹੜਾ ਪੁਲ ਕ੍ਰਾਸ ਕਰਦੇ ਹੀ ਅਗਲਾ ਪੁਆਇੰਟ ਹੈਗਾ, ਇਹ ਥੋੜਾ ਜ਼ਿਆਦਾ ਕ੍ਰਿਟੀਕਲ ਸੀਗਾ ਤੇ ਸਾਡਾ ਕਾਫੀ ਦਿਨਾਂ ਤੋਂ ਆਲਮੋਸਟ ਹਫਤਾ ਹੋ ਗਿਆ ਇੱਥੇ ਕੰਮ ਚੱਲਦਾ ਪਿਆ, ਤੇ ਸਾਡੀ ਕੋਸ਼ਿਸ਼ ਹੈ ਇਹਨੂੰ ਮੈਕਸਿਮਮ ਅਸੀਂ ਸਟਰੈਂਥਨ ਕਰ ਦਈਏ।
ਤਾਂ ਰਾਵੀ ਦਰਿਆ ਦੇ ਵਿੱਚ ਲਗਾਤਾਰ ਰਣਜੀਤ ਸਾਗਰ ਡੈਮ ਦੀ ਝੀਲ ਤੋਂ ਪਾਣੀ ਛੱਡਿਆ ਜਾ ਰਿਹਾ ਹੈ। ਇਸ ਨੂੰ ਰੋਕਣ ਦੇ ਲਈ ਕਿ ਇਹ ਲੋਕਾਂ ਦੇ ਘਰਾਂ ਤੱਕ ਉਹਨਾਂ ਨੂੰ ਪ੍ਰਭਾਵਿਤ ਨਾ ਕਰੇ, ਲਗਾਤਾਰ ਪ੍ਰੋਟੈਕਸ਼ਨ ਵਰਕ ਵੀ ਕੀਤਾ ਜਾ ਰਿਹਾ ਹੈ। Mukesh Saini, P T C news, Pathankot.